ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurprit Kotli। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਪਤਾ ਹੀ ਆ ਕਿ ਗਿੱਦੜਬਾਹਾ ਦੇ ਚੋਣ ਨਤੀਜੇ ਆਏ ਨੇ ਤੇ ਇਸ ਵਾਰ ਜਿਹੜਾ ਹੈਗਾ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਨੇ ਜਿਹੜੀ ਬਾਜੀ ਮਾਰੀ ਆ, ਲੋਕਾਂ ਨੇ ਗਿੱਦੜਬਾਹਾ ਦਿਆਂ ਨੇ ਉਹਨਾਂ ਤੇ ਭਰੋਸਾ ਜਤਾਇਆ ਤੇ ਲਗਭਗ 22,000 ਵੋਟਾਂ ਦੇ ਫਰਕ ਨਾਲ ਉਹ ਇਸ ਵਾਰ ਜਿੱਤੇ ਨੇ। ਪਹਿਲਾਂ ਤਾਂ ਢਿੱਲੋਂ ਪਰਿਵਾਰ ਨੂੰ ਵਧਾਈ, ਉਹਨਾਂ ਨੇ ਕਾਫੀ ਮਿਹਨਤ ਕੀਤੀ ਲਗਾਤਾਰ ਪਿਛਲੇ 2007 ਤੋਂ ਲੈ ਕੇ 24 ਤੱਕ ਲਗਭਗ 16-17 ਸਾਲ ਦਾ ਉਹਨਾਂ ਦਾ ਸੰਘਰਸ਼ ਰਿਹਾ ਤੇ ਉਹਨਾਂ ਨੇ ਜਿਹੜਾ ਹੈਗਾ ਅਖੀਰ ਦੇ ਵਿੱਚ ਇਹ ਅੱਜ ਜਿੱਤ ਪ੍ਰਾਪਤ ਕੀਤੀ ਹੈ। ਤੇ ਬਾਕੀ ਸਾਰੇ ਉਮੀਦਵਾਰਾਂ ਨੇ ਆਪ ਦਾ ਬਣਦਾ ਜ਼ੋਰਦਾਰ ਜਿਹੜਾ ਜ਼ੋਰ ਲਾਇਆ ਜਿੰਨਾ ਇਹ ਤੋਂ ਸਰਦਾ ਸੀ। ਸੋ ਰਹੀ ਗੱਲ ਆਪਣੀ, ਜਿਵੇਂ ਕਿ ਆਪਾਂ ਪਹਿਲਾਂ 2022 ਦਾ ਇਲੈਕਸ਼ਨ ਲੜਿਆ, ਹੁਣ 2024 ਦਾ ਲੜਿਆ, ਕਿਉਂਕਿ ਸੀਮਿਤ ਸਾਧਨਾਂ ਦੇ ਨਾਲ ਤੇ ਬਗੈਰ ਕਿਸੇ ਜਿਹੜਾ ਹੈਗਾ ਕੇਡਰ ਦੇ ਨਾਲ ਤੇ ਬਹੁਤ ਘੱਟ ਪੈਸਿਆਂ ਦੇ ਨਾਲ ਜਿਹੜਾ ਹੈਗਾ ਇਲੈਕਸ਼ਨ ਲੜਿਆ ਗਿਆ। ਤੋ ਮੈਂ ਜਿੰਨੇ ਵੀ ਮੇਰੇ ਭੈਣ ਭਰਾਵਾਂ ਨੇ ਇਸ ਵਾਰ ਵੀ ਮੇਰਾ ਸਾਥ ਦਿੱਤਾ, ਪਿਛਲੀ ਵਾਰ ਵੀ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਮੈਂ ਰਿਣੀ ਰਹਿਣਾ। ਤੇ ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ ਕਿ ਆਪਣੀ ਇਹ ਜੰਗ ਜਿਹੜੀ ਹੈਗੀ ਜਾਰੀ ਰਹਿਣੀ ਆ। ਤੇ 2000 ਜਿਹੜਾ ਆਪਾਂ ਕਹੀਏ 27 ਦਾ ਇਲੈਕਸ਼ਨ ਆ, ਉਹ ਆਪਾਂ ਅੱਜ ਤੋਂ ਹੀ ਸਾਰੇ ਜਣੇ ਵਿੱਢ ਗਏ, ਕਿਉਂਕਿ ਇਹ ਜ਼ਰੂਰੀ ਹੈ, ਕਿਉਂਕਿ ਇਸ ਵਾਰ ਜਿਹੜੇ ਡਿੰਪੀ ਢਿੱਲੋਂ ਸੀਗੇ ਉਹਨਾਂ ਨਾਲ ਇੱਕ ਸਿੰਪਥੀ ਵੀ ਸੀਗੀ, ਜਿਵੇਂ ਉਹਨਾਂ ਨੇ 2.5 ਸਾਲ ਬਨਾਮ ਜਿਹੜੇ 28 ਸਾਲ ਕਹੇ। ਉਹ ਤੋਂ ਬਿਨਾਂ ਲੋਕਾਂ ਨੂੰ ਇਹ ਵੀ ਲੱਗਦਾ ਕਿ ਸ਼ਾਇਦ ਸਰਕਾਰ ਹੈ, ਕਿਉਂਕਿ ਸਰਕਾਰ ਦਾ ਇੱਕ ਵਹਿਣ ਹੁੰਦਾ, ਸਰਕਾਰ ਦਾ ਇੱਕ ਦਾਇਰਾ ਹੁੰਦਾ ਜਿਹਦੇ ਵਿੱਚ ਖੁਦ ਮੁੱਖ ਮੰਤਰੀ, ਜਿਹੜੇ ਪੰਜਾਬ ਮੁੱਖ ਮੰਤਰੀ, ਦਿੱਲੀ ਪੂਰਾ ਪੂਰਾ ਤਾਮ ਝਾਮ ਲੱਗ ਕੇ ਹਨਾ ਉਹਨਾਂ ਨੇ ਇਹ ਜਿੱਤ ਪ੍ਰਾਪਤ ਕੀਤੀ ਹੈ। ਇਕੱਲੇ ਇਕੱਲੇ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਐਮਐਲਏ ਦਾ ਬਹਿ ਜਾਣਾ, ਠੀਕ ਆ, ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਉੱਤੇ ਪ੍ਰੈਸ਼ਰ ਹੈਂਡਲ ਹੁੰਦਾ, ਲੋਕਾਂ ਨੂੰ ਵੀ ਲੱਗਦਾ ਕਿ ਯਾਰ ਇਹ ਇਹਨਾਂ ਨੂੰ ਮੌਕਾ ਦੇ ਦੇਣਾ ਚਾਹੀਦਾ। ਕਾਰਨ ਹੈ ਕਿਉਂਕਿ ਕਾਫੀ ਲੰਮਾ ਸਮਾਂ ਪਿਆ, 2.5 ਸਾਲ ਪਏ, ਅਗਲੇ ਨੂੰ ਹੁੰਦਾ ਵੀ ਚਲ ਆਪਦਾ ਕੰਮ ਕਢਾ ਲਗੇ ਯਾਰ, ਨਾ ਤਾਂ ਕੋਈ ਨਵੀਂ ਸਰਕਾਰ ਬਣਨ ਲੱਗੀ ਆ, ਨਾ ਡਿੱਗਣ ਲੱਗੀ ਆ। ਸੋ ਕਾਫੀ ਚੀਜ਼ਾਂ ਜਿਹੜੀਆਂ ਡਿੰਪੀ ਢਿੱਲੋਂ ਦੇ ਹੱਕ 'ਚ ਜਾਂਦੀਆਂ ਸੀ। ਉਹ ਤੋਂ ਬਿਨਾਂ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਲਗਾਤਾਰ ਵਾਰ-ਵਾਰ ਕਹਿਣਾ ਕਿ ਆ ਸਾਨੂੰ ਜਿਹੜਾ ਹਰ ਵਾਰ ਅਸੀਂ ਗਿੱਦੜਬਾਹਾ ਚੋਂ ਹਾਰ ਜਾਂਦੇ ਹਾਂ, ਸਾਨੂੰ ਇੱਕ ਮੌਕਾ ਦਿੱਤਾ ਜਾਣਾ ਚਾਹੀਦਾ। ਸੋ ਮੈਂ ਆਸ ਕਰਦਾ ਕਿ ਪਹਿਲੀ ਗੱਲ ਤਾਂ ਡਿੰਪੀ ਢਿੱਲੋਂ ਸਾਹਿਬ ਜਿਹੜਾ ਇਸ ਮੌਕੇ ਨੂੰ ਜਿਹੜਾ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ, ਉਹ ਉਹਨਾਂ ਦੇ ਵਿਸ਼ਵਾਸ ਤੇ ਖਰੇ ਉਤਰਨਗੇ। ਉਹਨਾਂ ਨੂੰ ਇੱਕ ਜਿਹੜਾ ਹੈਗਾ ਲੋਕਾਂ ਨੇ ਇੱਕ ਮੌਕਾ ਦੇ ਦਿੱਤਾ ਹੈ, ਹੁਣ ਉਹਨੂੰ ਸਾਬਤ ਕਰਨਾ ਉਹ ਖੁਦ ਜਿਹੜਾ ਹੈਗਾ ਡਿੰਪੀ ਢਿੱਲੋਂ ਸਾਹਿਬ ਉਹਨਾਂ ਦੇ ਹੱਥ ਦੇ ਵਿੱਚ ਹੈ। ਰਹੀ ਗੱਲ ਆਪਣੀ ਭਰਾ ਮੇਰਿਓ, ਦੇਖੋ ਮੈਨੂੰ ਕਈ ਵਾਰੀ ਥੋੜਾ ਜਿਹਾ ਜਿਹੜਾ ਹੈਗਾ ਇਸ ਤਰ੍ਹਾਂ ਦੀ ਗੱਲ ਫੀਲ ਵੀ ਹੁੰਦੀ ਹੈ ਯਾਰ ਕਈ ਵਾਰੀ ਵੀ ਆਪਾਂ ਲਗਾਤਾਰ ਦਿੱਲੀ ਅੰਦੋਲਨਾਂ ਤੋਂ ਲੈ ਕੇ ਅੱਜ ਤੱਕ ਗਿੱਦੜਬਾਹਾ ਦੇ ਹਰ ਮੁੱਦਾ, ਚਾਹੇ ਸੀਵਰੇਜ ਦਾ ਹੋਵੇ, ਚਾਹੇ ਆਪਾਂ ਕਹੀਏ ਪਾਣੀਆਂ ਦਾ ਮੁੱਦਾ ਹੋਵੇ, ਬੈਂਟਾਬਾਦ ਦਾ ਹੋਵੇ, ਚਾਹੇ ਜੋ ਪਿੰਡਾਂ ਦੇ ਵਿੱਚ ਪਾਣੀ ਆ ਜਾਂਦਾ ਉਹਦੇ ਹੈਗਾ ਵੀ ਥੋੜਾ ਜਿਹਾ ਯਾਰ ਕਿਤੇ ਨਾ ਕਿਤੇ ਆਪਾਂ ਨੂੰ ਲਗਾਤਾਰ ਲੋਕ ਸਾਈਡਲਾਈਨ ਕਰਦੇ ਦਿਸ ਰਹੇ ਆ। ਮੈਨੂੰ ਕਈ ਵਾਰੀ ਇਹ ਵੀ ਲੱਗਦਾ ਕਿ ਆਪਾਂ ਸਾਰੇ ਆਜ਼ਾਦ ਉਮੀਦਵਾਰਾਂ ਤੋਂ ਜ਼ਿਆਦਾ ਪ੍ਰਚਾਰ ਕੀਤਾ ਹਨਾ, ਹਰ ਪਿੰਡ ਦੇ ਵਿੱਚ ਗਏ, ਹਰ ਗਲੀ ਦੇ ਵਿੱਚ ਗਏ, ਹਰ ਗਲੀ ਦੇ ਵਿੱਚ ਹੋਕਾ ਦਿੱਤਾ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਲੋਕ ਜੁੜਦੇ ਵੀ ਹੈ।
ਪਰ ਉਹ ਚੀਜ਼ ਜਿਹੜਾ ਉਹ ਇਕੱਠ ਆ, ਉਹ ਆਪਣਾ ਜਿਹੜਾ ਹੈਗਾ ਵੋਟ ਬੈਂਕ ਦੇ ਵਿੱਚ ਨਹੀਂ ਤਬਦੀਲ ਹੋਇਆ। ਸ਼ਾਇਦ ਲੋਕ ਚਾਹੁੰਦੇ ਆ ਕਿ ਸ਼ਾਇਦ Gurprit Kotli ਨੂੰ ਹੋਰ ਪਰਖਣਾ, ਕਿ ਇਹ ਇੱਕ ਮੰਨ ਲਓ ਦ੍ਰਿੜ ਇਰਾਦੇ ਨਾਲ ਆਇਆ ਜਾਂ ਇਹ ਵੀ ਇੱਕ ਲੱਗਦਾ ਵੀ ਚੱਲਦਾ ਫਿਰਦਾ ਜਿਹੜਾ ਆਪਾਂ ਕਹੀਏ ਵੀ ਵੈਸੇ ਹੱਥ ਧੋਣ ਆਇਆ। ਪਰ ਮੈਂ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਇੱਕ ਦੋ ਦਿਨਾਂ ਤੱਕ ਮੈਂ ਜਿਹੜਾ ਹੈ ਗਿੱਦੜਬਾਹਾ ਦਾ ਸਾਰੇ ਪਿੰਡਾਂ ਦਾ ਦੁਬਾਰਾ ਦੌਰਾ ਵੀ ਸ਼ੁਰੂ ਕਰੂੰਗਾ, ਠੀਕ ਆ। ਬਕਾਇਦਾ ਆਪਣੇ ਹੈਲਪਲਾਈਨ ਨੰਬਰ ਜਾਰੀ ਕੀਤੇ ਜਾਣਗੇ, ਜਿਹਦੇ 'ਚ ਤੁਹਾਨੂੰ ਜੇ ਗਿੱਦੜਬਾਹਾ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, ਫਾਰ ਐਗਜ਼ਾਮਪਲ ਤੁਹਾਨੂੰ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਪਟਵਾਰਖਾਨਿਆਂ ਦੇ ਵਿੱਚ, ਤਹਿਸੀਲਦਾਰਾਂ ਦੇ ਕੋਲ ਜੇਕਰ ਕਿਤੇ ਵੀ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਯਾਰ ਤੁਹਾਡੀ ਅੱਜ ਸਰਕਾਰੀ ਦਰਬਾਰੇ ਗੱਲ ਨਹੀਂ ਸੁਣੀ ਜਾ ਰਹੀ, ਤਾਂ ਜਿੰਨੇ ਜੋਗਾ ਤੁਸੀਂ ਮੈਨੂੰ ਬਖਸ਼ਿਆ, ਮੈਨੂੰ ਚਾਹੇ ਤੁਸੀਂ ਕੋਈ ਰਾਜਨੀਤਿਕ ਅਹੁਦਾ ਤਾਂ ਨਹੀਂ ਦਿੱਤਾ, ਨਾ ਕੋਈ ਸੰਵਿਧਾਨਿਕ ਅਹੁਦਾ ਦਿੱਤਾ, ਪਰ ਮੇਰਾ ਚੈਨਲ ਜਿੰਨਾ ਕੁ ਆਵਾਜ਼ ਮੈਂ ਉਠਾਉਂਦਾ ਰਹੂੰਗਾ, ਗਿੱਦੜਬਾਹਾ ਦੀ ਗਲੀ ਗਲੀ ਜਾਊਂਗਾ। ਮੇਰੇ ਕੋਲ 2.5 ਸਾਲ ਦਾ ਵਕਤ ਹੈ, ਠੀਕ ਆ। ਤੁਸੀਂ ਜਿਨ੍ਹਾਂ ਨੂੰ ਮੌਕਾ ਦੇਣਾ ਸੀ ਉਹਨਾਂ ਨੂੰ ਦੇ ਕੇ ਦੇਖ ਲਿਆ, 4 ਵਾਰੀ ਵਾਲੇ ਵੀ ਜਿੱਤ ਗਏ ਤੇ ਜਿਹੜੇ ਪਹਿਲਾਂ 4 ਵਾਲੇ ਆ ਉਹ ਵੀ, 3 ਵਾਲੇ ਵੀ ਜਿੱਤ ਗਏ, ਇੱਕ ਵਾਲਾ ਜਿਹੜਾ ਮੰਗਦਾ ਸੀ ਉਹ ਵੀ ਜਿੱਤ ਗਿਆ। ਪਰ ਮੈਂ ਤੁਹਾਡਾ ਭਰਾ Gurprit Kotli ਤੁਹਾਡਾ ਸਾਰਿਆਂ ਨਾਲ ਵਾਅਦਾ ਕਰਦਾ ਕਿ ਆਉਣ ਵਾਲੇ 2.5 ਸਾਲਾਂ ਦੇ ਮੈਂ ਗਿੱਦੜਬਾਹਾ ਦੀ ਗਲੀ ਗਲੀ ਕੇ ਘਰ ਘਰ ਦੇ ਇੱਕ ਖਾਕ ਛਾਣ ਦੂੰਗਾ। ਪਰ ਤੁਹਾਨੂੰ ਠੀਕ ਆ, ਫਿਰ ਮੈਂ ਉਦੋਂ ਬਾਅਦ ਤੁਹਾਡੇ ਤੋਂ ਮੰਗੂੰਗਾ ਮੌਕਾ ਵੀ ਭਾਈ ਹੁਣ ਦੇ ਦਿਓ ਯਾਰ, ਠੀਕ ਆ। ਸ਼ਾਇਦ ਤੁਹਾਨੂੰ ਮੇਰਾ ਜਿਹੜਾ ਦਿੱਲੀ ਦੇ ਅੰਦੋਲਨ ਦੇ ਵਿੱਚ ਦਿੱਤਾ ਗਿਆ ਸਾਥ ਉਹ ਸ਼ਾਇਦ ਹੀਣਾ ਲੱਗਦਾ ਹੋਣਾ, ਸ਼ਾਇਦ ਇਹ ਲੱਗਦਾ ਕਿਉਂਕਿ ਇਹ ਬੰਦਿਆਂ ਨੇ ਜਿੱਥੇ ਕਿ ਲਗਭਗ ਕਾਂਗਰਸ ਉਮੀਦਵਾਰਾਂ ਨੇ 55,000 ਵੋਟ ਖਰੀਦੀ, ਲਗਭਗ 11 ਕਰੋੜ ਰੁਪਇਆ 2000 ਨੂੰ ਵੋਟ ਉਹਨਾਂ ਨੇ ਖਰੀਦੀ। ਡਿੰਪੀ ਢਿੱਲੋਂ ਨੇ 35,000 ਵੋਟ ਖਰੀਦੀ, ਲਗਭਗ 7 ਕਰੋੜ, ਤੇ ਲਗਭਗ 10,000 ਜਿਹੜੀ ਵੋਟ ਹੈ ਉਹ ਇਸ ਵਕਤ ਮਨਪ੍ਰੀਤ ਬਾਦਲ ਨੇ ਖਰੀਦੀ, ਉਹੀ ਉਹਨਾਂ ਨੂੰ ਪਈ ਹੈ ਲਗਭਗ ਸਾਰਿਆਂ ਨਾਲ। ਪਰ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਲੋਕਾਂ ਨੂੰ ਲੱਗਦਾ ਕਿ Gurprit Kotli ਇੰਨੇ ਕੱਦ ਦਾ ਨੀਗਾ ਕਿ ਉਹ ਵੜਿੰਗ ਦਾ, ਉਹ ਡਿੰਪੀ ਦਾ, ਉਹ ਮਨਪ੍ਰੀਤ ਦਾ ਮੁਕਾਬਲਾ ਕਰ ਸਕੇ। ਪਰ ਮੈਂ ਤੁਹਾਨੂੰ ਕਹਿਣਾ ਭਰਾ ਮੇਰਿਓ, ਜਿਹੜਾ ਕੱਦ ਕਿਸੇ ਦਾ ਵਧਾਉਣਾ ਜਾਂ ਘਟਾਉਣਾ ਤੁਹਾਡੇ ਹੱਥ 'ਚ ਆ, ਤੁਹਾਡੇ ਹੱਥ ਵਾਗਡੋਰ ਹੈ, ਤੁਹਾਡੀ ਵੋਟ ਹੈ। ਜਿਹਨੂੰ ਤੁਸੀਂ ਪਾਓਗੇ ਉਹਦਾ ਕੱਦ ਵੱਧ ਜਾਣਾ, ਜਿਹਨੂੰ ਤੁਸੀਂ ਥੱਲੇ ਸਿੱਟਣਾ ਚਾਹੋਗੇ ਉਹਨੂੰ ਸਿੱਟ ਦਿਓਗੇ। ਪਰ ਮੈਂ ਆਪਦਾ ਇੱਕ ਹੈਲਪਲਾਈਨ ਨੰਬਰ ਜਾਰੀ ਕਰੂੰਗਾ, ਜਿੱਥੇ ਜਿੱਥੇ ਮੇਰੇ ਪਹਿਲਾਂ ਇਕੱਠ ਹੋਇਆ ਸਾਰੇ ਗਿੱਦੜਬਾਹਾ ਦੇ ਪਿੰਡਾਂ ਦੇ ਵਿੱਚ, ਮੈਂ ਉੱਥੇ ਦੁਬਾਰਾ ਜਾ ਕੇ ਲੋਕਾਂ ਦੇ ਵਿੱਚ, ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਊਂਗਾ। ਪਰ ਮੈਂ ਸਭ ਤੋਂ ਵੱਡਾ ਧੰਨਵਾਦੀ ਹਾਂ ਆਪਦੇ ਪਿੰਡ ਦਾ, ਠੀਕ ਆ, ਖਾਸ ਕਰਕੇ ਮੇਰੇ ਪਿੰਡ ਵਾਸੀਆਂ ਦਾ, ਉਹਨਾਂ ਨੇ ਇਸ ਵਾਰ ਮੇਰਾ ਜਿਹੜਾ ਹੈਗਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਚਲੋ ਹਰ ਇੱਕ ਬੰਦਾ ਆਪਦੇ ਪਿੰਡ ਤੋਂ ਹੀ ਚੱਲਦਾ, ਠੀਕ ਆ। ਪਿਛਲੀ ਵਾਰੀ ਪਿੰਡ ਚੋਂ ਘੱਟ ਸੀ, ਇਸ ਵਾਰ ਜ਼ਿਆਦੇ ਹੈ, ਠੀਕ ਆ। ਪਰ ਇਸ ਵਾਰ ਲੋਕਾਂ ਨੂੰ ਵਿਸ਼ਵਾਸ ਦੇ ਵਿੱਚ ਲੈਣਾ, ਲੋਕਾਂ ਨੂੰ ਮੈਂ ਕੁਝ ਇਹੋ ਜਿਹਾ ਕਰ ਸਕਾਂ ਵੀ ਯਾਰ ਜਿਹਦੇ ਨਾਲ ਲੋਕਾਂ ਨੂੰ ਵਿਸ਼ਵਾਸ ਹੋਵੇ Gurprit Kotli ਜਿਹੜਾ ਹੈਗਾ ਗਿੱਦੜਬਾਹਾ ਦੀ ਕਮਾਂਡ ਸੰਭਾਲ ਸਕਦਾ। ਕਾਰਨ ਰਾਜਨੀਤਿਕ ਪਾਰਟੀਆਂ ਕੋਲੇ ਬਹੁਤ ਵੱਡਾ ਤੰਤਰ ਹੈ, ਉਹਨਾਂ ਕੋਲੇ ਪ੍ਰੋਪਰ ਕੇਡਰ ਆ, ਪ੍ਰੋਪਰ ਪੈਸਾ, ਪ੍ਰੋਪਰ ਝੰਡੇ ਆ, ਪ੍ਰੋਪਰ ਬੈਚ ਆ, ਪ੍ਰੋਪਰ ਥੱਲੇ ਤੋਂ ਲੈ ਕੇ ਉੱਪਰ ਤੱਕ ਉਹਨਾਂ ਦੀ ਸੈਟਿੰਗ ਆ, ਹੈਨਾ। ਸ਼ਾਇਦ ਤੁਹਾਨੂੰ ਲੱਗਦਾ ਹੋਣਾ ਕਿ ਯਾਰ ਇੱਕ ਪਾਰਟੀ ਨਾਲ ਜੁੜ ਕੇ ਹੀ ਬੰਦਾ ਕਾਮਯਾਬ ਹੁੰਦਾ, ਪਰ ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ, ਅੱਜ ਵੀ ਕਹਿਣਾ, ਨਾ Gurprit Kotli ਪਹਿਲਾਂ ਕਿਸੇ ਪਾਰਟੀ 'ਚ ਗਿਆ, ਨਾ Gurprit Kotli ਹੁਣ ਜਾਵੇ। ਮੈਂ ਆਜ਼ਾਦ ਤੌਰ ਤੇ ਹੀ ਜਿਹੜਾ ਹੈਗਾ ਗਿੱਦੜਬਾਹਾ ਦੇ ਵਿੱਚ ਅਗਲੇ ਇਲੈਕਸ਼ਨ ਦੀ ਤਿਆਰੀ ਕਰੂੰਗਾ।
ਤੁਹਾਡੇ ਨਾਲ ਤੁਹਾਨੂੰ ਜਿਹੜਾ ਕੰਮ ਆ ਗਿੱਦੜਬਾਹਾ ਵਾਲਿਓ, ਠੀਕ ਆ, ਤੁਸੀਂ ਅੱਜ ਆਪਦੇ ਭਰਾ ਨੂੰ 2.5 ਸਾਲ ਪਰਖ ਲਓ ਯਾਰ, ਠੀਕ ਆ। ਸ਼ਹਿਰ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਮੈਥੋਂ ਘੱਟ ਜਾਇਆ ਗਿਆ ਪਰ ਉਹਨਾਂ ਨੇ ਮੈਨੂੰ ਵੋਟਾਂ ਦੇ ਵਿੱਚ ਜਿਹੜਾ ਹੈਗਾ ਫਤਵਾ ਦਿੱਤਾ, ਹਰ ਇੱਕ ਬੂਥ ਦੇ ਵਿੱਚੋਂ ਆਪਣੀਆਂ ਵੋਟਾਂ ਨਿਕਲੀਆਂ। ਪਰ ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ, ਜਿਹੜੇ ਜਿਹੜੇ ਭਰਾਵਾਂ ਨੇ ਵੋਟਾਂ ਪਾਈਆਂ ਨਾ, ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰੋ, ਕਿਉਂਕਿ ਆਪਾਂ ਨੂੰ ਚਾਹੀਦਾ ਬੂਥ ਲੈਵਲ ਤੋਂ ਸਟਰੋਂਗ। ਆਪਾਂ ਨੂੰ ਲੋਕ ਵੋਟਾਂ ਪਾਉਣ ਨੂੰ ਤਿਆਰ ਸੀ, ਪਰ ਭੁਗਤਾਉਣ ਵਾਲੇ ਆਪਣੇ ਕੋਲੇ ਬੰਦੇ ਨਹੀਂ ਸੀਗੇ। ਸਭ ਤੋਂ ਵੱਡੀ ਮਾਰ ਆਪਾਂ ਇੱਥੇ ਖਾਂਦੇ ਆ, ਜਦੋਂ ਆਪਾਂ ਨੂੰ ਪਤਾ ਪਿੰਡ ਦੇ ਵਿੱਚ 50, 60, 100 ਬੰਦਾ, 20, 50 ਜਿੰਨੇ ਵੀ ਬੰਦੇ ਆ ਵੋਟਾਂ ਪਾਉਣ ਨੂੰ ਤਿਆਰ ਆ, ਪਰ ਉਹਨਾਂ ਨੂੰ ਉਸ ਟਾਈਮ ਤੇ ਪੋਲਿੰਗ ਬੂਥ ਤੱਕ ਲੈ ਕੇ ਜਾਣਾ, ਉਹਨਾਂ ਦਾ ਜਿਹੜਾ ਮਨੋਬਲ ਨੂੰ ਉੱਚਾ ਰੱਖਣਾ, ਉੱਥੇ ਕਿਤੇ ਨਾ ਕਿਤੇ ਆਪਾਂ ਜਿਹੜੇ ਹੈਗੇ ਘਟ ਜਾਂਦੇ ਦੂਜੀਆਂ ਪਾਰਟੀਆਂ ਨਾਲੋਂ, ਕਿਉਂਕਿ ਜਦੋਂ ਉਹਨੂੰ ਵੋਟਰ ਜਿਹਨੇ ਵੋਟ ਪਾਉਣੀ ਆ ਉਦੋਂ ਤੱਕ, ਵੋਟ ਪਾਉਣ ਤੱਕ, ਵੋਟ ਵਾਲੀ ਲਾਈਨ ਤੱਕ ਬੰਦੇ ਦਾ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਮੋਰਾਲ ਅਪ ਡਾਊਨ ਹੁੰਦਾ ਰਹਿੰਦਾ। ਕਦੇ ਉਹਨੂੰ ਲੱਗਦਾ ਇਹਨੂੰ ਪਾ ਦਈਏ, ਨਾ ਪਾ ਕੇ, ਨਾ ਪਾ ਕੇ, ਪਾ ਦਈਏ। ਸ਼ਾਇਦ ਮੈਨੂੰ ਲੱਗਦਾ ਕਿ ਜੇਕਰ ਮੇਰੇ ਨਾਲ ਗਿੱਦੜਬਾਹਾ ਦੇ ਵਿੱਚ ਜਿਹੜੇ ਵੀ ਪੜ੍ਹੇ ਲਿਖੇ ਨੌਜਵਾਨ, ਖਾਸ ਕਰਕੇ ਅੱਜ ਮੈਂ ਘਰ ਘਰ ਗਿਆ, ਸਾਡੇ ਗਰੀਬਾਂ ਦੇ, ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦੇ, ਛੋਟੇ ਦੁਕਾਨਦਾਰਾਂ ਦੇ ਬੱਚੇ ਆ ਜਿਹੜੇ BA, graduation, post graduation ਜਾਂ ਉਹਨਾਂ ਨੇ ਪਲੱਸ 2 ਤੱਕ ਦਾ ਲਾਜ਼ਮੀ ਕੀਤੀ ਹੋਈ ਆ, ਉਹਨਾਂ ਨੂੰ ਮੇਰੀ ਅਪੀਲ ਆ ਕਿ ਠੀਕ ਆ ਯਾਰ, ਆਪਣੇ ਜਿਹੜੇ ਹੈਗਾ ਪਿਓ ਦਾਦੇ ਆ, ਠੀਕ ਆ, ਉਹਨਾਂ ਨੇ ਇਹ ਰਵਾਇਤੀ ਪਾਰਟੀਆਂ 'ਚ ਉਹਨਾਂ ਵਿਸ਼ਵਾਸ ਆ, ਪਰ ਆਪਾਂ ਨੂੰ ਇੱਕ ਪੋਲੀਟੀਕਲ ਜਮਾਤ ਦੇ ਤੌਰ ਤੇ ਖੜੇ ਹੋਣਾ ਪੈਣਾ। ਗਿੱਦੜਬਾਹਾ ਤੋਂ ਇਹ ਜਿਹੜੀ ਸ਼ੁਰੂਆਤ ਕਰਨੀ ਪੈਣੀ ਆ। ਮੈਂ ਪੂਰੇ ਪੰਜਾਬ ਦੇ ਜਿਹੜੇ ਬੁੱਧੀਜੀਵੀ ਆ, ਜਿਹੜੇ ਵੀ ਚਾਹੁੰਦੇ ਆ ਕਿ ਹਾਂ ਯਾਰ ਪੂਰੇ ਪੰਜਾਬ ਦੇ ਵਿੱਚ ਕੋਈ ਇਨਕਲਾਬ ਆਵੇ, ਕੋਈ ਨਵੀਂ ਜਿਹੜੀ ਹੈਗੀ ਪਿਰਤ ਪਾਈ ਜਾਵੇ, ਬਿਨਾਂ ਪਾਰਟੀਆਂ ਤੋਂ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾਵੇ, ਜਿਹੜੇ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰ ਸਕੇ, ਪੰਜਾਬੀਆਂ ਦੇ ਨਾਲ ਜਿਹੜਾ ਖੜ ਸਕੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕੇ, ਠੀਕ ਆ। ਆਪਾਂ ਜਿਹੜੀ ਜਾਤ ਧਰਮ ਦੀ ਰਾਜਨੀਤੀ ਤੋਂ ਉੱਠ ਕੇ ਆਪਾਂ ਮੁੱਦਿਆਂ ਦੀ ਰਾਜਨੀਤੀ ਤੇ ਕੰਸੰਟਰੇਟ ਕਰਨਾ ਕਿ ਸਾਡਾ ਜਿਹੜਾ ਸਾਡਾ ਰੁਜ਼ਗਾਰ ਹੈ ਉਹ ਕਿੱਥੇ ਚਲਾ ਗਿਆ, ਪ੍ਰਾਈਵੇਟ ਕੰਪਨੀਆਂ ਨੂੰ ਕਿਹਨੇ ਕਬਜ਼ਾ ਕਰ ਦਿੱਤਾ ਸਾਰੇ ਸਾਰੇ ਧਰੋਹਰ ਤੇ ਉੱਤੇ, ਅੱਜ ਬਿਨਾਂ ਪੁਲਿਸ ਤੋਂ ਬਿਨਾਂ ਫੌਜ ਤੋਂ ਕਿੱਥੇ ਚਲੀਆਂ ਗਈਆਂ ਨੌਕਰੀਆਂ, ਆਪਾਂ ਉਹਨਾਂ ਦੇ ਬਾਰੇ ਗੱਲ ਕਰਨੀ ਆ। ਆਪਾਂ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੱਲ ਵੀ ਕਿਸਾਨ ਜਿਹੜੇ ਹੈਗੇ ਆ ਤੇ ਲਾਠੀ ਚਾਰਜ, ਤਾਂ ਮੈਂ ਹੈਰਾਨ ਆ, ਮੈਂ ਇੰਨੀਆਂ ਮੰਡੀਆਂ ਦੇ ਵਿੱਚ ਗਿਆ ਯਾਰ, ਕੋਈ ਬੰਦਾ ਹੀ ਨਹੀਂ ਗਿਆ, ਠੀਕ ਹੈ। ਪਰ ਜਿਹੜੇ ਕਿਸਾਨਾਂ ਨੇ ਪਤਾ ਨਹੀਂ ਕਿਹੜੀ ਗੱਲੋਂ ਮੁੱਖ ਮੋੜਿਆ ਵਿਆ ਲਗਾਤਾਰ ਆਪਣਿਆਂ ਤੋਂ, ਕਾਰਨ ਹੈ ਸ਼ਾਇਦ ਉਹ ਸੋਚਦੇ ਆ ਕਿ ਆਪਾਂ ਜਿਹੜੇ ਹੈਗੇ ਆ ਆਪਾਂ ਨੂੰ ਰਾਜਨੀਤਿਕ ਵਾਲੇ ਪਾਸੇ, ਪਰ ਅੱਜ ਉਹੀ ਬੰਦਿਆਂ ਨੂੰ ਆਪਾਂ 22 22 23 23 ਹਜ਼ਾਰ ਤੇ ਲੀਡ ਦੇ ਉੱਤੇ ਗਿੱਦੜਬਾਹਾ ਚੋਂ ਜਿਤਾਇਆ, ਜਿੱਥੇ 20 ਕਿਲੋਮੀਟਰ ਤੇ ਜਿਹੜੇ ਹੈਗੇ ਕੱਲ ਵੀ ਕਿਸਾਨ ਕੁੱਟੇ ਗਏ ਤੇ ਵੋਟਾਂ ਤੋਂ 10 ਦਿਨ ਪਹਿਲਾਂ ਵੀ ਕੁੱਟੇ ਗਏ। ਇਹ ਸ਼ਾਇਦ ਚੀਜ਼ਾਂ ਮੇਰੇ ਸਮਝ 'ਚ ਨਹੀਂ ਆਉਂਦੀਆਂ, ਤਾਂ ਕਰਕੇ ਮੈਂ ਲੋਕਾਂ ਦੀ ਕਚਹਿਰੀ 'ਚ ਜਾਊਂਗਾ, ਲੋਕਾਂ ਤੋਂ ਪੁੱਛੂੰਗਾ ਕਿ ਮੇਰੇ 'ਚ ਕੀ ਕਮੀਆਂ ਨੇ ਤੇ ਲੋਕ ਕੀ ਚਾਹੁੰਦੇ ਆ। ਹੁਣ 2.5 ਸਾਲ ਆਪਣੇ ਕੋਲੇ ਆ, ਜਿਹੜੇ ਭਰਾ ਜਿਹੜੇ ਹੈਗੇ ਆਪਾਂ ਨੂੰ ਪਿਆਰ ਕਰਦੇ ਆ, Gurprit Kotli ਨੂੰ ਪਿਆਰ ਕਰਦੇ ਆ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਕੱਲੇ ਗਿੱਦੜਬਾਹਾ ਦੇ ਨਹੀਂ ਪੂਰੇ ਪੰਜਾਬ ਦੇ, ਆਪਾਂ ਹੈਲਪਲਾਈਨ ਨੰਬਰ ਜਾਰੀ ਕਰਨ ਲੱਗੇ ਆ। 1-2 ਦਿਨਾਂ ਤੱਕ ਦਾ ਮੈਨੂੰ ਸਮਾਂ ਦਿਓ, ਠੀਕ ਆ। 2 ਦਿਨਾਂ ਦੇ ਵਿੱਚ ਆਪਾਂ ਪੂਰੇ ਦਾ ਪੂਰਾ ਖਾਡਾ ਤਿਆਰ ਕੀਤਾ।
ਅੱਜ ਦੀ ਹਾਰ ਤੋਂ ਅਗਲੀ ਜਿੱਤ ਦੀ ਨੀਂਹ ਆਪਾਂ ਇਸੇ ਹਾਰ ਦੇ ਉੱਤੇ ਹੀ ਰੱਖਣੀ ਆ, ਕਿਉਂਕਿ ਜਿਹੜੇ ਹਾਰਦੇ ਨੇ ਉਹ ਸਿੱਖਦੇ ਨਹੀਂ, ਜਿਹੜੇ ਸਿੱਖਦੇ ਆ ਉਹ ਕਦੇ ਹਾਰਦੇ ਨਹੀਂਗੇ। ਆਪਾਂ ਲਗਾਤਾਰ ਲੜਾਈ ਲੜਦੇ ਰਵਾਂਗੇ ਤੇ ਇਹ ਭੁੱਲ ਜਾਓ ਵੀ ਆਪਾਂ ਜਿਹੜਾ ਹੈਗਾ ਵੀ ਇਹ ਗਿੱਦੜਬਾਹਾ ਨੂੰ ਹਤਾਸ਼ ਹੋ ਕੇ ਛੱਡ ਦਾਂਗੇ, ਨਿਰਾਸ਼ ਹੋ ਕੇ ਛੱਡ ਦਾਂਗੇ। ਇਹ ਆਪਾਂ ਉਹ ਮਿੱਟੀ ਦੇ ਬਣੇ ਹੀ ਨਹੀਂਗੇ ਬਾਬਿਓ। ਆਪਾਂ ਪੂਰੀ ਦੁਨੀਆ ਦੇਖ ਚੁੱਕੇ ਹਾਂ, ਉੱਥੋਂ ਦਾ ਜਿਹੜਾ ਚੰਗਾ ਸਿਸਟਮ ਆ ਉਹ ਪੰਜਾਬ ਦੇ ਵਿੱਚ ਲਾਗੂ ਕਰਨ ਵਾਸਤੇ, ਖਾਸ ਕਰਕੇ ਗਿੱਦੜਬਾਹਾ ਦੇ ਵਿੱਚ ਲਾਗੂ ਕਰਨ ਵਾਸਤੇ ਮੈਂ ਤਨਦੇਹੀ ਨਾਲ ਲੱਗਦਾ ਰਹੂੰਗਾ। ਮੈਨੂੰ ਸਾਥ ਦੀ ਲੋੜ ਆ ਤੁਹਾਡਿਆਂ ਦੀ। ਭਾਵੇਂ ਵੋਟਾਂ ਤੋਂ ਇੱਕ ਦਿਨ ਪਹਿਲਾਂ ਇਹ ਪਰ ਹੈੱਡ 2000 ਰੁਪਇਆ ਇੱਕ ਪਰਿਵਾਰ ਨੂੰ ਦੇ ਕੇ ਜੇ 5 ਜਾਂ 10,000 ਆ ਜਾਂਦਾ, ਦੋ ਪਾਰਟੀਆਂ ਇਕੱਠੀਆਂ ਹੋ ਕੇ ਦੇਈਆਂ 20,000, ਲੋਕਾਂ ਨੂੰ ਇਹ ਲੱਗਦਾ ਆਪਣੀ ਕਿਸ਼ਤ ਨਿਕਲ ਗਈ, ਆਪਣਾ ਜਿਹੜਾ ਹੈਗਾ ਮਹੀਨੇ ਦਾ ਖੰਡ ਚਾਹ ਆ ਗਿਆ, ਆਪਣੇ ਬੱਚਿਆਂ ਦੀ ਫੀਸ ਭਰੀ ਗਈ। ਸ਼ਾਇਦ ਉਹ ਲਾਲਚ ਕਿਤੇ ਨਾ ਕਿਤੇ ਸਾਡੇ ਜਵਾਕਾਂ ਦਾ ਭਵਿੱਖ ਖਤਮ ਕਰਨ ਦੇ ਵਿੱਚ ਇਹ ਕਾਮਯਾਬ ਹੋ ਰਹੀਆਂ ਨੇ, ਪਰ ਇਹਨਾਂ ਨੂੰ ਆਪਾਂ ਠੱਲ ਪਾਵਾਂਗੇ। ਗਿੱਦੜਬਾਹਾ ਪੂਰੀ ਪੰਜਾਬ ਦੀ ਸਭ ਤੋਂ ਜ਼ਿਆਦਾ ਜਿਹੜੀ ਕਾਸਟਲੀ ਸੀਟ ਆ, ਇਸ ਵਾਰ ਵੀ ਲਗਭਗ ਗਿੱਦੜਬਾਹਾ ਦੇ ਵਿੱਚ 40 ਤੋਂ 45 ਕਰੋੜ ਰੁਪਏ ਦਾ ਤਿੰਨਾਂ ਪਾਰਟੀਆਂ ਨੇ ਖਰਚਾ ਕੀਤਾ। ਪਰ ਤੁਹਾਡਾ ਭਰਾ ਨਾ ਕੱਲ ਜਿਹੜਾ ਇਹਨਾਂ ਤੋਂ ਡਰਿਆ ਸੀ, ਭਾਵੇਂ ਇੱਕ ਪਾਸੇ ਸੀਐਮ ਫਿਰਦੇ ਸੀਗੇ ਦੋ ਦੋ, ਇੱਕ ਪਾਸੇ ਸਾਬਕਾ ਸੀਐਮ ਫਿਰਦੇ ਸੀਗੇ, ਇੱਕ ਪਾਸੇ ਜਿਹੜੇ ਹੈਗੇ ਆ ਦਿੱਲੀ ਦੇ ਵਜ਼ੀਰ ਫਿਰਦੇ ਸੀਗੇ, ਬਥੇਰਿਆਂ ਨੇ ਡਰਾਉਣ ਦੀ, ਧਮਕਾਉਣ ਦੀ, ਲਲਚਾਉਣ ਦੀ ਕੋਸ਼ਿਸ਼ ਕੀਤੀ ਆ। ਨਾ ਆਪਾਂ ਕੱਲ ਵਿਕੇ ਆ, ਨਾ ਕੱਲ ਨੂੰ ਵਿਕਾਂਗੇ। ਆਪਾਂ ਕੱਲ ਵੀ ਲੜਦੇ ਸੀ, ਅੱਜ ਵੀ ਆ ਲੜਦੇ ਆ ਤੇ ਕੱਲ ਨੂੰ ਲੜਦੇ ਰਵਾਂਗੇ। ਆਪਣੇ ਚਿਹਰੇ ਦੇ ਉੱਤੇ ਕਦੇ ਸ਼ਿਕਨ ਨਹੀਂ ਆਊਗੀ। ਤੁਹਾਡੇ ਨਾਲ ਵਾਅਦਾ ਗਿੱਦੜਬਾਹਾ ਵਾਲਿਓ, 2.5 ਸਾਲ। ਹੁਣ ਜਿਹੜਾ ਪਿੰਡ ਜਿਹੜਾ ਬੁਲਾਉਣਾ ਚਾਹੁੰਦਾ, ਨੰਬਰ ਮੇਰਾ 9529717259 ਹੈ। ਜਿਹਨੂੰ ਕਦੇ ਭਾਵੇਂ ਰਾਤ ਦੇ 12 ਵਜੇ ਵੀ ਕਿਸੇ ਚੀਜ਼ ਦਾ ਕੰਮ ਹੈ, ਤੁਹਾਡੇ ਜਾਇਜ਼ ਕੰਮਾਂ ਦੇ ਵਿੱਚ ਤੁਹਾਡੇ ਨਾਲ ਖੜਦਾ ਰਹੂੰਗਾ। ਤੁਹਾਡਾ ਭਰਾ Gurprit Kotli ਦਾ ਤੁਹਾਡੇ ਨਾਲ ਇਹ ਵਾਅਦਾ ਹੈ ਤੇ 2.5 ਸਾਲ ਆਪਾਂ ਗਿੱਦੜਬਾਹਾ ਦੀ ਗਲੀ ਗਲੀ ਕੀ ਘਰ ਘਰ ਦੀ ਖਾਕ ਛਾਣ ਦਿਆਂਗੇ ਤੇ ਲੋਕਾਂ ਨੂੰ ਇਹ ਕਦੇ ਇਹ ਨਾ ਕਹਿਣਾ ਪੈ ਜੇ ਵੀ ਯਾਰ ਇਹ ਬੰਦਾ ਆਇਆ ਨਹੀਂ ਸੀਗਾ ਤੇ ਬੰਦਾ ਖੜਾ ਨਹੀਂਗਾ। ਆਪਾਂ ਕਿੱਲ ਵਾਂਗੂ ਖੜਾਂਗੇ, ਜਿਹੜਾ ਇੱਥੇ ਧੱਕਾ ਹੋਊਗਾ ਉਹਦੀ ਆਵਾਜ਼ ਪੂਰੀ ਦੁਨੀਆ 'ਚ ਪਹੁੰਚਾਵਾਂਗੇ। ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਪੂਰੇ ਪੰਜਾਬੀਆਂ ਦੇ ਸਾਥ ਦੀ ਲੋੜ ਆ, ਖਾਸ ਕਰਕੇ ਗਿੱਦੜਬਾਹਾ ਵਾਲਿਓ ਤੁਸੀਂ ਪਿਆਰ ਦਿੱਤਾ, ਮੈਂ ਤੁਹਾਡਾ ਕਰਜ਼ਾਈ ਰਹੂੰਗਾ, ਕਿਉਂਕਿ ਚਾਹੇ ਕਿਹੜੀ ਮਰਜ਼ੀ ਪਾਰਟੀ ਦਾ ਬੰਦਾ, ਚਾਹੇ ਕਾਂਗਰਸ ਦਾ ਹੈ, ਚਾਹੇ ਆਮ ਆਦਮੀ ਦਾ ਹੈ ਤੇ ਚਾਹੇ ਬੀਜੇਪੀ ਦਾ ਹੈ ਤੇ ਚਾਹੇ ਆਮ ਵੋਟਰ ਹੈ, ਉਹਨੇ ਹਮੇਸ਼ਾ ਹੀ ਆਪਾਂ ਨੂੰ ਸਲਾਹਿਆ ਵੀ ਯਾਰ ਮੁੰਡਾ ਚੰਗਾ, ਬੋਲਦਾ ਚੰਗਾ, ਲੜਦਾ ਵੀ ਚੰਗਾ। ਸ਼ਾਇਦ ਤੁਹਾਨੂੰ ਇਹ ਲੱਗਦਾ ਹੋਣਾ ਕਿਸੇ ਨਾ ਕਿਤੇ ਮੇਰੇ 'ਚ ਵੀ ਕਮੀ ਰਹਿੰਦੀ ਹੋਣੀ, ਤੁਸੀਂ ਦੱਸ ਸਕਦੇ ਹੋ, ਪਰ 2.5 ਸਾਲ, ਆਉਣ ਵਾਲੇ 2.5 ਸਾਲ ਬਿਨਾਂ ਕਿਸੇ ਪਾਵਰ ਤੋਂ ਤੁਹਾਡੇ ਨਾਲ ਖੜੂੰਗਾ। ਜਿੱਥੇ ਧੱਕਾ ਹੋਊਗਾ ਉੱਥੇ ਬੋਲਾਂਗੇ ਤੇ ਧੱਕੇ ਨੂੰ ਆਪਾਂ ਨਹੀਂ ਜਰਾਂਗੇ। ਬਹੁਤ ਬਹੁਤ ਧੰਨਵਾਦ। 2 ਦਿਨਾਂ ਤੱਕ ਆਪਾਂ ਪਿੰਡਾਂ ਦਾ ਦੌਰਾ ਸ਼ੁਰੂ ਕਰਦੇ ਹਾਂ ਭਰਾ ਮੇਰੇ।